ਬਰਗਾੜੀ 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 ਕਰਕੇ ਕਿੰਨੇ ਕੀਤੀ ਦਾदूਵਾਲ ਦੇ ਸਾਥੀਆਂ ਨੇ ਤੇ ਦਾदूਵਾਲ ਹੁਣ ਕਿੱਥੇ ਆ? ਬੀਜੇਪੀ ਦੀ ਬੁੱਕਲ ਦੇ ਵਿੱਚ। ਮੰਗੀਆਂ ਕੀ ਪਾਲ ਸੀ? ਬਿੱਲੀ ਥਾਲੇ ਤੋਂ ਬਾਹਰ ਆ ਗਈ। ਮੈਂ ਇਸ ਵੇਲੇ ਇੱਕ ਗੱਲ ਕਹਿਣੀ ਚਾਹੁੰਨਾ। ਇਮਾਨਦਾਰ ਭਾਰਤੀ ਜਨਤਾ ਪਾਰਟੀ ਦੇ ਵਰਕਰੋ ਤੁਹਾਡੇ ਨਾਲ ਹਾਨੇਕੀਆਂ ਕੀਤੀਆਂ। ਸਾਡੇ ਮਰਨ ਦੀ ਤੁਹਾਨੂੰ ਪੀਲ ਹੋਣੀ ਚਾਹੀਦੀ ਜੇ ਅਣਖ ਹੈ ਤੇ ਤੇ ਨਹੀਂ ਤੇ ਅਸੀਂ ਗੁਰੂ ਹਰਗੋਬਿੰਦ ਪਾਸ਼ਾ ਦੇ ਤਖਤ ਤਖਤ ਕੋਲੋਂ ਤਾਕਤ ਲਵਾਂਗੇ ਲੜਾਈ ਲੜਾਂਗੇ ਜੇ ਲੋਕ ਚਾਹਣਗੇ ਸਰਕਾਰ ਬਣੇਗੀ ਲੋਕ ਨਾ ਚਾਹਣਗੇ ਤੇ ਫਿਰ ਦਲੀਜਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ ਚੜ੍ਹਦੀ ਕਲਾ ਵਿੱਚ ਰਾਵਾਂਗੇ ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ ਸਾਨੂੰ ਸ਼ਰੋਮੀ ਅਕਾਲੀ ਦਲ ਦੀ ਲੋੜ ਆ ਜਿਹੜਾ ਗੇਹਾਂ ਵਿੱਚ ਬਾਹਰ ਚ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ ਜਿਹਦੀ ਰਹਿਮਾਈ ਥੱਲੇ ਲੱਖਾਂ ਸ਼ਹੀਦیاں ਹੋਈਆਂ ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪੈਰਾ ਦੇਣ ਦੀ ਲੋੜ ਆ ਸਾਨੂੰ ਦਿੱਲੀ ਵਾਲਾ ਅਕਾਲੀ ਦਲ ਕਿਸੇ ਕੀਮਤ ਤੇ ਪ੍ਰਵਾਨਤ ਨਹੀਂ ਹੋਣਾ ਚਾਹੀਦਾ ਜੀ ਸਾਹਿਬ ਦੇ ਪ੍ਰੈਸ ਨੋਟ ਬਾਰੇ ਕੀ ਕਹਿਣਾ ਤੋਂ ਜਿਹੜਾ ਉਹਨਾਂ ਨੇ ਜਾਰੀ ਕੀਤਾ ਕੱਲ ਉਹਨਾਂ ਨੇ ਮੈਂ ਇਹ ਸਮਝ ਨਾ ਵਾਂ ਆ ਈਡੀ ਜਿਹੜੀ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ ਇਹ ਜਿੰਨੂੰ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲਿਆ ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜੇ ਬੜੇ ਵੱਡਿਆਂ ਔਡੀਆਂ ਤੇ ਬੈਠੇ ਹੋ ਸੀ ਮਿਸਾਲ ਦੇ ਤੌਰ ਤੇ ਸ਼੍ਰੋਮਿਕ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਦਾ ਅਣਖ ਤੇ ਗੈਰ ਮਰਜ਼ੀ ਜਿਹੜੇ ਅਣਖ ਵਾਲੇ ਲੋਕ ਨੇ ਮੈਂ ਉਹਨਾਂ ਨੂੰ ਵਕਾਰਨਾ ਚਾਹੁੰਨਾ ਮੁਸੀਬਤਾਂ ਸਦਾ ਨਹੀਂ ਰਹਿਆਂ ਦਿਨੇ ਆਉਂਦਾ ਵਾ ਕੜਕ ਦੀ ਧੁੱਪੇ ਨਹੀਂ ਬੈਠਾ ਜਾਂਦਾ ਲੇਕਨ ਉਹਦੀ ਜਵਾਨੀ ਮੁੱਕ ਜਾਂਦੀ ਏ ਸ਼ਾਮ ਨੂੰ ਠੰਡ ਹੋ ਜਾਂਦੀ ਏ ਹਨੇਰੀ ਰਾਤ ਵਿੱਚ ਕਦਮ ਨਹੀਂ ਪੁੱਟਿਆ ਜਾਂਦਾ ਡਰ ਆਉਂਦਾ ਪਰ ਕੁਝ ਸਮੇਂ ਬਾਅਦ ਹਨੇਰੀ ਰਾਤ ਦੀ ਉਮਰ ਮੁੱਕ ਜਾਂਦੀ ਏ ਦਿਨ ਚੜ੍ਹ ਆਉਂਦਾ ਵਾ ਮੁਸੀਬਤ ਦੀ ਉਮਰ ਏ ਫਸਾਣੀ ਰਹਿਣੀ ਇਹਦੀ ਉਮਰ ਮੁੱਕ ਜਾਣੀ ਏ ਜਿਹੜੇ ਸਾਡੇ ਨਾਲ ਖਲੋਣਗੇ ਤਾਲੀਦਾਲ ਵਿੱਚ ਉਹਨਾਂ ਦਾ ਸਿਰ ਉੱਚਾ ਹੋਵੇਗਾ ਉਹ ਲੋਕਾਂ ਨੇ ਕਿਹਾ ਜੀ ਨਮੀਸ਼ਾ ਨੂੰ ਪੁੱਛ ਤੁਸੀਂ ਮਾਰੇ ਕੱਲ੍ਹ ਤੋਂ ਪਹਿਲੇ ਪੁੱਛੀ ਲੈਣਾ ਜਿਹੜਾ ਭੁੰਦਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖਵਾਣਾ ਚਾਹੁੰਦੇ ਹੋ ਬਾਰ ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋ ਕੀ ਖਵਾਣਾ ਦੱਸੋ ਉਹ ਇਹਨਾਂ ਦੇ ਖਿਲਾਫ ਮੈਂ ਹੁਣ ਕਾਰਵਾਈ ਕਰੇਗੀ ਪਾਰਟੀ ਮੀਡੀਆ ਗਰੁੱਪ ਦੇ ਖਿਲਾਫ ਜਿਹੜਾ ਉਹ ਵਿਆਹ ਪ੍ਰਸਤਾਵ ਜਾਈ ਕਰਦਾ ਓ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਪ ਪਾਣੇ ਨੇ ਆਹੀ ਕੋਈ ਠੇਕਾ ਲਿਆ ਹੋਇਆ ਇੱਥੇ ਅਹੀ ਬਹਿ ਰਹਿਣਾ ਵਾ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕਲੇ ਇਹ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹਤ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਲੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਮੋਦੀ ਨਗਰ ਹੋਣਾ ਕਿਹਾ ਵੀ ਇਹ ਗਲਤ ਸਿਆਸਤ ਵਾਲਾ ਕਾਲ ਤੁਸੀਂ ਜਿਹੜੇ ਬੱਗੇ ਬਦਲੇ ਇਸ ਕਰਕੇ ਅਸੀਂ ਪਾਪ ਹੋ ਗਿੱਤਾ ਹੈ ਪਾਪੀ ਹੋ ਗਏ ਹਰ ਬੰਦੇ ਦੀ ਆਪ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਦਾ ਜਿਸ ਅਕਾਲੀ ਦਲ ਨੇ ਸ਼੍ਰੋਮਿਕ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਸ ਸ਼੍ਰੋਮਿਕ ਕਮੇਟੀ ਦੀ ਅਗਜਕਤਬ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾਲ ਬਣੀ ਸ਼੍ਰੋਮਿਕ ਕਮੇਟੀ ਨੇ ਅਸੀਂ ਉਹਦੇ ਫੈਸਲਿਆਂ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾ ਉਸ ਅਗਜਕਤਬ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ